ਮੇਰੇ ਵਰਗਾ ਇੱਕ ਜਪਜੀ ਸਾਹਿਬ ਦਾ ਹੁੰਦਾ ਪ੍ਰਸ਼ਾਦਾ ਓਨਾ ਸਮਾਂ ਹਾਜ਼ਮ ਹਾਜ਼ਮ ਨਹੀਂ ਹੁੰਦਾ ਜਿੰਨਾ ਸਮਾਂ ਅਸੀਂ ਦੱਸ ਨਹੀਂ ਦਿੰਦੇ ਵੀਹ ਜਣਿਆਂ ਨੂੰ ਵੀ ਅਸੀਂ ਨਿਤਨੇਮ ਕਰਦੇ ਹਾਂ, ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਅਸੀਂ ਗੁਰਦੁਆਰੇ ਜਾਂਦੇ ਹਾਂ, ਅਸੀਂ ਸੰਗਤ ਕਰਦੇ ਹਾਂ। ਤੇ ਸਾਧ ਸੰਗਤ ਜੀ ਕਹਿੰਦਾ ਲਾਹੌਰ ਆ ਕੇ ਵੇਖਿਆ ਜਿੱਥੇ ਕੰਧ ਸੀ ਨਾ ਛੋਟੀ ਜੀ, ਤੇ ਸਾਧ ਸੰਗਤ ਜੀ ਉੱਥੇ ਬਹੁਤ ਵੱਡਾ ਮਹਿਲ ਬਣਿਆ ਹੋਇਆ। ਗੁਰਮੁਖੋ ਚੱਲਿਆ ਕਾਬਲ ਤੋਂ, ਗੁਰਮੁਖੋ ਜਦੋਂ ਚੱਲਿਆ ਨਾ ਜਥਾ ਸਾਹਿਬ ਦੇ ਵਿੱਚ ਤੁਰ ਕੇ ਜਾਣਾ, ਪਹਿਲਾਂ ਹਾਜ਼ਰ ਹੋ ਗਏ ਨਾ, ਪਹਿਲਾਂ ਤੁਰ ਕੇ ਜਾਂਦੇ, ਗੁਰੂ ਕੀ ਬਾਣੀ ਨੂੰ ਗਾਉਂਦੇ ਜਾਂਦੇ ਪਿਆਰ ਵਾਲੇ। ਉਹ ਬਾਣੀ ਨਿਰੰਕਾਰ ਹੈ, ਗੁਰੂ ਨਿਰੰਕਾਰ ਦਾ ਹੀ ਰੂਪ ਗੁਰਬਾਣੀ। ਤੇ ਜਿਨ੍ਹਾਂ ਨੂੰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ।
ਪੜੋ ਗਾਵੋ ਸੱਚੀ ਬਾਣੀ ਆਵੋ ਸਤਿਗੁਰ ਕੇ ਪਿਆਰਿਓ, ਗਾਵੋ ਜੀ ਗਾਵੋ ਸੱਚੀ ਬਾਣੀ ਆਵੋ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ।
ਗਾਵੋ ਸੱਚੀ ਬਾਣੀ ਆਵੋ ਕੇ ਪਿਆਰਿਓ।
ਸਾਧ ਸੰਗ ਜਾਨ ਕੋਈ ਇੱਛਾ ਰੱਖ ਕੇ ਆ ਤੇ ਜਾਏ ਨਾ, ਇਹ ਤੇ ਗੁਰੂ ਨਾਨਕ ਦਾ ਘਰ, ਇੱਛਾ ਪੂਰਕ ਸਰਬ ਸੁਖ ਦਾਤਾ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ
ਮੇਰੇ ਮਨਾ।
ਤੇ ਸਾਧ ਸੰਗਤ ਜੀ, ਭਾਈ ਸੱਜੇ ਨੂੰ ਕਹਿੰਦੇ ਆ ਜਾ, ਤੇਰੀ ਗਰੀਬੀ ਦੂਰ ਕਰੀਏ। ਇਹ ਤਾਂ ਹੱਥ ਬੰਨ੍ਹ ਲਏ, ਮਹਾਰਾਜ ਕਿਰਪਾ ਕਰ ਦਿਓ। ਤੇ ਸੱਜੇ ਪਾਤਸ਼ਾਹ ਆਖਿਆ ਚਾਲੀ ਦਿਨ ਸੇਵਾ ਕਰ। ਭਾਈ ਸੱਜਾ ਬੋਲਿਆ ਨਹੀਂ। ਕਹਿੰਦੇ ਨਹੀਂ ਚਾਲੀ ਦਿਨ ਰਹਿ ਸਕਦਾ। ਮਹਾਰਾਜ ਕਹਿੰਦੇ ਇੱਕ ਮਹੀਨਾ ਰਹਿ ਜਾ। ਫੇਰ ਨਾ ਬੋਲਿਆ। ਮਹਾਰਾਜ ਮੇਰੇ ਤੇ ਛੋਟੇ ਛੋਟੇ ਬੱਚੇ ਰੁਲ ਜਾਣਗੇ, ਛੋਟੀ ਜਿਹੀ ਝੋਪੜੀ 'ਚ ਰਹਿਣਾ, ਮੈਂ ਤਾਂ ਜਿੰਨਾ ਕੁ ਕਮਾਉਣਾ ਤੇ ਖਾ ਲੈਣਾ। ਮਹਾਰਾਜ ਕਹਿੰਦੇ ਤੇਰੀ ਗਰੀਬੀ ਲੱਗ ਪਏ ਭਾਈ ਸੱਜੇ ਵੱਲ ਵੀ ਕਿਹੋ ਜਿਹਾ ਏ, ਇਹ ਤੇ ਗੁਰੂ ਦਾ ਬਚਨ ਹੀ ਨਹੀਂ ਮੰਨਦਾ, ਇਹ ਤੇ ਕਹਿਣਾ ਹੀ ਨਹੀਂ ਮੰਨ ਰਿਹਾ। ਤੇ ਸਾਧ ਸੰਗਤ ਜੀ ਜਦੋਂ ਅੱਖਾਂ ਦੀਆਂ ਕੱਢੀਆਂ ਨਾ ਭਾਈ ਸੱਜੇ ਨੂੰ, ਫਿਰ ਉਹ ਗੱਲਾਂ ਯਾਦ ਆ ਗਈਆਂ ਲੋਕਾਂ ਦੀਆਂ ਜਿਹੜੀਆਂ ਕਹਿੰਦੇ ਸੀ ਵੀ ਨਾ ਜਾਈਂ ਸੱਜਿਆ, ਤੈਨੂੰ ਬੰਨ੍ਹ ਲੈਣਗੇ।
ਤੇ ਸਾਧ ਸੰਗਤ ਜੀ ਸੁਣਿਓ, ਮਹਾਰਾਜ ਦੇ ਜਿਨ੍ਹਾਂ ਨੇ ਬਚਨ ਕਮਾ ਲਏ ਉਹਨਾਂ। ਸਾਧ ਸੰਗਤ ਜਦੋਂ ਮਹਾਰਾਜ ਕਹਿੰਦੇ, ਕਹਿੰਦਾ ਮਹਾਰਾਜ ਨਹੀਂ ਰਿਹਾ ਜਾਣਾ, ਜਾ ਫਿਰ ਚਲਿਆ ਜਾ ਆਪਣੇ ਘਰ ਦੇ ਵਿੱਚ। ਰਸਤੇ 'ਚ ਸਾਡਾ ਇੱਕ ਸਿੱਖ ਰਹਿੰਦਾ ਹੈ ਭਾਈ ਬੁੱਧੂ, ਉਹ ਦਰਗਾਹ ਫੜਾ ਦੀ। ਕਹਿੰਦਾ ਮਹਾਰਾਜ ਸਤ ਬਚਨ, ਕਿਉਂਕਿ ਇਹ ਗੱਲ ਸੌਖੀ ਹੈ ਨਾ, ਅਸੀਂ ਵੀ ਜਿਹੜੀ ਕੋਈ ਛੋਟੀ ਸੇਵਾ ਹੁੰਦੀ ਹੈ ਕਹਿੰਦੇ ਹਾਂ ਸਤ ਬਚਨ, ਜੇ ਕੋਈ ਗੱਲ ਵੱਡੀ ਹੈ ਤੇ ਉੱਥੇ ਅਸੀਂ ਵੀ ਇਨਕਾਰ ਕਰ ਦਿੰਦੇ ਹਾਂ। ਤੇ ਸਾਧ ਸੰਗਤ ਜੀ ਪਰ ਇੱਥੇ ਤਰਦਾ ਉਹੀ ਹੈ ਜੇ ਕੋ ਬਚਨ ਕਮਾਵੇ ਸੰਗ।
ਸੋਈ ਤਰਦੇ ਨੇ ਜਿਨ੍ਹਾਂ ਨੇ ਬਚਨ ਕਮਾਇਆ, ਸੋਈ ਤਰਦੇ ਨੇ ਜਿਨ੍ਹਾਂ ਨੇ ਬਚਨ ਕਮਾਇਆ,
ਹੋਈ ਤਰਦੇ ਨੇ ਜੀ
ਜਿਨ੍ਹਾਂ ਨੇ ਬਚਨ ਕਮਾਇਆ,
ਉਹ ਬਚਨ ਕਮਾਇਆ,
ਬਚਨ ਕਮਾਇਆ, ਜਿਨ੍ਹਾਂ ਨੇ ਬਚਨ ਕਮਾਇਆ, ਬਚਨ ਕਮਾਇਆ, ਜਿਨ੍ਹਾਂ ਬਚਨ ਕਮਾਇਆ।
ਸੋਈ ਤਰਦੇ ਨੇ ਜੀ ਜਿਨ੍ਹਾਂ ਨੇ ਬਚਨ ਕਮਾਇਆ, ਸੋਈ ਤਰਦੇ ਨੇ ਜੀ ਜਿਨ੍ਹਾਂ ਨੇ ਬਚਨ ਕਮਾਇਆ।
ਸੋਈ ਤਰਦੇ ਨੇ ਜਿਨ੍ਹਾਂ
ਸੋਈ ਦਿਨ ਗੁਰੂ ਨਾਨਕ ਜੀ, ਬੰਦਿਓ ਕਰੇ ਖੁਦਾ ਦਾ ਦਿਨ ਗੁਰੂ ਨਾਨਕ ਜੀ,
ਬੰਦਿਓ ਕਰੇ ਖੁਦਾ ਦਾ ਦਿਨ ਗੁਰੂ ਨਾਨਕ ਜੀ, ਬੰਦਿਓ ਕਰੇ ਖੁਦਾ ਦਾ ਦਿਨ ਗੁਰੂ ਨਾਨਕ
ਕਰੇ ਖੁਦਾ ਦਾ ਦਿਨ ਗੁਰੂ
ਜੀ, ਬੰਦਿਓ ਕਰੇ ਖੁਦਾ ਦਾ ਦਿਨ ਗੁਰੂ ਨਾਨਕ,
ਦਾ ਦਿਨ ਗੁਰੂ ਨਾਨਕ ਜੀ।
ਬੰਦਿਓ ਕਰੇ ਖੁਦਾ ਦਾ ਦਿਨ ਗੁਰੂ ਨਾਨਕ ਜੀ।
ਕਿਹੜੇ ਸਤਿਗੁਰੂ ਦੀ ਬਾਣੀ? ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਨ ਮਾਨਸ ਤੇ ਦੇਵਤੇ ਕੀਏ। ਹੈ ਕੋਈ ਇਹੋ ਜਿਹੀ ਫੈਕਟਰੀ ਜਿੱਥੇ ਇਨਸਾਨਾਂ ਤੋਂ ਦੇਵਤੇ ਬਣਦੇ ਹੋਣ? ਕੇਵਲ ਤੇ ਕੇਵਲ ਦੇਵਤੇ ਬਣਾਉਂਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ। ਪਰ ਕਦੋਂ? ਜਦੋਂ ਅਸੀਂ ਮਹਾਰਾਜ ਦੇ ਚਰਨਾਂ ਵਿੱਚ ਆਵਾਂਗੇ, ਭਾਵਨਾ ਰੱਖਾਂਗੇ। ਉਹ ਭਾਵਨਾ ਵਾਲਿਆਂ ਨੇ ਇਸ ਘਰ ਦੇ ਵਿੱਚੋਂ ਬਖਸ਼ਾਂ ਲੈ ਲਈਆਂ। ਭਾਵਨਾ ਵਾਲੇ ਤੇ ਸਾਧ ਸੰਗਤ ਜੀ ਪਾਤਸ਼ਾਹ ਜੀ ਨਾ ਸੀ। ਤੇ ਸਾਧ ਸੰਗਤ ਜੀ ਮਾਤਾ ਪਿਤਾ ਚੜ੍ਹਾਈ ਕਰ ਗਏ, ਕੋਈ ਨਹੀਂ ਰਿਹਾ। ਪਰ ਸੁਣਿਆ ਜਿਹਦਾ ਕੋਈ ਨਾ ਨਾ ਹੋਵੇ, ਜਦੋਂ ਗੁਰੂ ਨਾਨਕ ਦੇ ਘਰ ਦੇ ਵਿੱਚ ਆ ਜਾਏ, ਜਿਹਦਾ ਗੁਰੂ ਬਣ ਜਾਏ। ਤੇ ਸਾਧ ਸੰਗਤ ਜੀ ਇੱਕ ਪਾਸੇ ਗੁਰੂ ਹੋਵੇ ਨਾਲ, ਇੱਕ ਪਾਸੇ ਸੰਸਾਰ ਹੋਵੇ, ਜਿੱਤ ਤੇਰੀ ਹੋਣੀ ਹੈ ਕਿਉਂਕਿ ਤੇਰੇ ਨਾਲ ਗੁਰੂ ਹੈ। ਮਹਾਰਾਜ ਕਹਿੰਦੇ ਜਾਮ ਗੁਰੂ ਹੋਏ ਬਲ ਲੱਖ ਵਾਹੇ ਕਿਆ ਕੀਜੈ। ਤੇਰੇ ਵੱਲ ਗੁਰੂ ਹੋ ਜਾਏ, ਇੱਕ ਪਾਸੇ ਲੱਖਾਂ ਲੋਕ ਹੋਣ, ਤੇਰੀ ਜਿੱਤ ਹੋਏਗੀ। ਕਿਉਂ? ਕਿਉਂਕਿ ਜਦੋਂ ਤੱਕ ਗੁਰੂ ਨੂੰ ਪਾਉਣ ਦਾ ਭਾਵ, ਜਦੋਂ ਤੱਕ ਗਿਆਨ ਨੂੰ
ਕਰ ਗੁਰੂ ਨਾਨਕ ਦਾ, ਗੁਰੂ ਗੁਰੂ ਨਾਨਕ ਦਾ।
ਕਰ ਗੁਰੂ ਨਾਨਕ ਦਾ, ਦਰ ਗੁਰੂ ਨਾਨਕ ਦਾ,
ਕਰ ਗੁਰੂ ਨਾਨਕ ਦਾ, ਦਰ ਗੁਰੂ ਨਾਨਕ ਦਾ। ਕਰ ਗੁਰੂ ਨਾਨਕ ਦਾ, ਦਰ ਗੁਰੂ ਨਾਨਕ ਦਾ।
ਇਹਨਾਂ ਦੇ ਚਰਨਾਂ ਦੇ ਵਿੱਚ ਅੱਜ ਵੀ ਕਿੰਨੀਆਂ ਬਖਸ਼ਾਂ। ਤੇ ਸਾਧ ਸੰਗਤ ਜੀ ਭਾਵਨਾ ਵਾਲੇ ਜਿਹੜੇ ਨਾ, ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਨੇ ਜਾਣਾ ਤੇ ਸਾਧ ਸੰਗਤ ਜੀ ਬਾਰ-ਬਾਰ ਮੱਥਾ ਟੇਕਣਾ। ਇਹ ਤਾਂ ਇੰਨਾ। ਤੇ ਸਾਧ ਸੰਗਤ ਜੀ ਸੇਵਾਦਾਰਾਂ ਨੇ ਇੱਕ ਵਾਰੀ ਬੇਨਤੀ ਕੀਤੀ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ, ਇੰਨੇ ਮੱਥਾ ਨਮਸਕਾਰਾਂ ਕਿਉਂ ਕਰਦੇ ਹੋ? ਜਦੋਂ ਅਸੀਂ ਜਾਈਦਾ ਨਾ, ਦੀਵਾਨਾਂ ਤੇ ਜਾਂਦੇ ਆ, ਸੰਗਤ ਵਿੱਚ ਵਿਚਰਦੇ ਆ, ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ ਸੰਗਤ ਸਾਡੇ ਪੈਰੀ ਹੱਥ ਲਾ ਦਿੰਦੀ ਹੈ, ਅਸੀਂ ਫਿਰ ਗਿਣਦੇ ਰਹਿੰਦੇ ਆ। ਤੇ ਜਦੋਂ ਜਾਂਦੇ ਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਆ, ਫਿਰ ਸਭ ਨਮਸਕਾਰਾਂ ਕਰਦੀ ਦੀ ਹੈ ਵੀ ਗੁਰੂ ਰਾਮਦਾਸ ਮਹਾਰਾਜ ਸਾਨੂੰ ਨਹੀਂ, ਇਹ ਜੈ ਜੈਕਾਰ ਤੁਹਾਡੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਨਮ
ਤੇ ਚੰਦਰਮਾ ਉਦਰ ਸਾਗਰ, ਕਹਿੰਦੇ ਗੰਗਾ ਦੇ ਵਿੱਚ ਰੁਦਰ ਧਿਆਨ, ਰੁਦਰ ਕਹਿੰਦੇ ਨੇ ਸ਼ਿਵ ਜੀ ਨੂੰ, ਕਹਿੰਦੇ ਸ਼ਿਵ ਜੀ ਦਾ ਧਿਆਨ ਗਿਆ ਉਹਨੇ ਜੁਗਾਵੇ। ਕਹਿੰਦੇ ਸ਼ਿਵ ਜੀ ਵਰਗਾ ਧਿਆਨ ਨਹੀਂ ਲੱਗਿਆ, ਗਿਆਨ ਕਿੱਥੋਂ ਮਿਲੇਗਾ? ਗੁਰੂ ਤੋਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਸੋਂ ਗਿਆਨ ਮਿਲੇਗਾ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਉਹਨੇ ਕਹਿੰਦੇ ਉਹ ਇਨਸਾਨ ਜਿਹੜੇ ਗੁਰੂ ਤੋਂ ਲੈ ਕੇ ਗਿਆਨ, ਗੁਰੂ ਦੇ ਸ਼ਬਦ ਨੂੰ ਜਪ ਕੇ ਉਹਦੀ ਕੋਈ ਅੰਤ ਪਾਉਣਾ ਚਾਹੇ, ਉਹਦਾ ਅੰਤ ਨਹੀਂ ਪਾ ਸਕਦਾ। ਨਾਮ ਜਪ ਕੇ ਕਮਾਈ ਕੀਤੀ ਹੈ। ਬਾਣੀ ਕਹਿੰਦੀ ਹੈ, ਜੋ ਮਨ ਚਿਤ ਇੱਕ ਅਰਾਧੇ, ਤਿਨ ਕੀ ਬਰਕਤ ਖਾਹੀ ਅਸੰਖ ਕਰੋੜੇ।
ਇੱਕ ਮਨ ਚਿੱਤ ਹੋ ਕੇ ਸਾਹਿਬ ਦੀ ਬਰਕਤ, ਨਾਮ ਦੇ ਵਿੱਚ ਇਤਨੀ ਤਾਕਤ, ਖਾਹੀ ਅਸੰਖ ਕਰੋੜੇ, ਕਰੋੜਾਂ ਦੁਨੀਆ ਉਹ ਧਰਤੀ ਖਾ ਖਾ ਕੇ ਚਲੀ।